ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਜੇਠੂ ਮਜਾਰੇ ਪਿੰਡ ਤੋਂ ਜਿਹੜਾ ਗੋਲੜ ਨੂੰ ਰਸਤਾ ਜਾਂਦਾ ਉੱਥੇ ਮੌਜੂਦ ਹਾਂ ਔਰ ਇੱਥੇ ਇੱਕ ਬਹੁਤ ਹੀ ਦਰਦਨਾਕ ਭਿਆਨਕ ਹਾਦਸਾ ਅੱਜ ਸਵੇਰੇ ਹੋਇਆ ਔਰ ਦਿਲ ਦਹਿਲਾ ਦੇਣ ਵਾਲਾ ਇਹ ਹਾਦਸਾ ਹੈ। ਆ ਤੁਹਾਨੂੰ ਮੇਰੇ ਪਿੱਛੇ ਇਨੋਵਾ ਗੱਡੀ ਬੜੀ ਖਸਤਾ ਹਾਲਤ ਵਿੱਚ ਨਜ਼ਰ ਆ ਰਹੀ ਹੈ, ਲੇਕਿਨ ਗੱਲ ਸਮਝਣ ਵਾਲੀ ਹੈ। ਕੈਮਰਾ ਇੱਧਰ ਜਰਾ ਇੱਕ ਵਾਰੀ ਕਰ ਦੋ, ਮੈਂ ਦਿਖਾਉਣਾ ਚਾਹੁੰਦਾ ਕਿ ਗੱਡੀ ਪਿਛਲੇ ਪਾਸੇ ਜਿੱਥੋਂ ਸਵਿਫਟ ਗੱਡੀ ਆ ਰਹੀ ਹੈ ਇਸ ਪਾਸਿਓਂ ਆ ਰਹੀ ਸੀਗੀ। ਦੱਸਿਆ ਜਾ ਰਿਹਾ ਹੈ ਕਿ ਚੜ੍ਹ ਮਜਾਰੇ ਦੇ ਦੋ ਨੌਜਵਾਨ ਜਿਹੜੇ ਉਹ ਗੱਡੀ ਵਿੱਚ ਸਵਾਰ ਸਨ। ਇੱਥੇ ਲਿਵਾਸਾ ਹਸਪੀਟਲ ਹੈ, ਉੱਥੇ ਕਿਸੇ ਮਰੀਜ਼ ਨੂੰ ਰੋਟੀ ਦੇ ਕੇ ਸ਼ਹਿਰ ਤੋਂ ਵਾਪਸ ਆ ਰਹੇ ਸਨ। ਗੱਡੀ ਦੀ ਰਫ਼ਤਾਰ ਜਿਹੜੀ ਹੈ ਉਹ ਦੱਸਿਆ ਜਾ ਰਿਹਾ ਥੋੜੀ ਤੇਜ਼ ਸੀਗੀ ਔਰ ਗੱਡੀ ਦਾ ਜਿਹੜਾ ਇੱਕ ਟਾਇਰ ਫਟ ਜਾਂਦਾ। ਤਾਂ ਤੁਸੀਂ ਦੇਖੋ ਗੱਡੀ ਆਪੋਜ਼ਿਟ ਸਾਈਡ ਨੂੰ ਘੁੰਮ ਜਾਂਦੀ ਹੈ। ਗੱਡੀ ਦਾ ਇੱਕ ਟਾਇਰ ਫਟਦਾ, ਟਾਇਰ ਫਟਣ ਤੋਂ ਬਾਅਦ ਗੱਡੀ ਆਪੋਜ਼ਿਟ ਸਾਈਡ ਨੂੰ ਘੁੰਮ ਜਾਂਦੀ ਹੈ ਔਰ ਦਰਖਤ ਨਾਲ ਟਕਰਾਉਂਦੀ ਹੈ, ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਅੱਗਿਓਂ ਬੁਰੀ ਤਰ੍ਹਾਂ ਪਿਚਕ ਜਾਂਦੀ ਹੈ। ਔਰ ਬਹੁਤ ਹੀ ਅਨਫੋਰਚੂਨੇਟਲੀ ਗੱਲ ਹੈ, ਬਹੁਤ ਮੰਦਭਾਗੀ ਹੈ, ਬਹੁਤ ਹੀ ਹਿਰਦਾ ਵਲੂੰਧਰਨ ਵਾਲੀ ਗੱਲ ਹੈ ਕਿ ਜਿਹੜਾ ਵਿਅਕਤੀ ਗੱਡੀ ਚਲਾ ਰਿਹਾ ਸੀ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਬਹੁਤ ਹੀ ਪੀੜ ਵਾਲੀ ਗੱਲ ਹੈ ਤੇ ਉਹਨਾਂ ਦਾ ਪਰਿਵਾਰ ਜਿਹੜਾ ਇੱਥੋਂ ਲੰਘ ਰਿਹਾ। ਦਿਖਾ ਦਿਓ ਤਸਵੀਰਾਂ, ਬਹੁਤ ਹੀ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ,
ਨਹੀਂ ਨਹੀਂ, ਮੇਰਾ ਗੜਸ਼ੰਕਰ ਹੈ ਜੀ।
ਬਹੁਤ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ। ਪਰਿਵਾਰਕ ਮੈਂਬਰ ਵੱਲੋਂ ਵਿਰਲਾਪ ਕੀਤਾ ਜਾ ਰਿਹਾ। ਤਸਵੀਰਾਂ ਬਹੁਤ ਭਾਵੁਕ ਕਰ ਦੇਣ ਵਾਲੀਆਂ। ਜਿਸ ਵਿਅਕਤੀ ਦੀ ਮੌਤ ਹੋਈ ਹੈ, ਜੋ ਚੜ੍ਹ ਮਜਾਰੇ ਤੋਂ ਗੱਡੀ ਚਲਾ ਰਹੇ ਸਨ, ਉਹਨਾਂ ਦੀ ਭੂਆ ਇੱਥੇ ਮੌਕੇ ਤੇ ਪਹੁੰਚਦੀ ਹੈ, ਹਾਲਾਤਾਂ ਨੂੰ ਦੇਖਦੀ ਹੈ ਤੇ ਉਹਨਾਂ ਦੀ ਅੱਖਾਂ ਵਿੱਚ ਜੋ ਹੰਝੂ ਸਨ, ਜੋ ਪੀੜ ਸੀ, ਉਹ ਦਿਲ ਦਹਿਲਾ ਦੇਣ ਵਾਲੀ ਪੀੜ। ਔਰ ਬਲੱਡ ਜਿਹੜਾ ਆ ਸੈਂਸਿਟਿਵ ਇਸ਼ੂ ਕਰਕੇ ਨਹੀਂ ਦਿਖਾ ਸਕਦੇ। ਬਲੱਡ ਜਿਹੜਾ ਗੱਡੀ ਦੇ ਜਿਹੜੀ ਡਰਾਈਵਿੰਗ ਸੀਟ ਹੈ ਉਹਦੇ ਉੱਤੇ ਕਾਫੀ ਸਾਰਾ ਲੱਗਿਆ ਹੋਇਆ ਔਰ ਬਹੁਤ ਹੀ ਮੰਦਭਾਗੀ ਗੱਲ ਹੈ। ਔਰ ਜੋ ਦੱਸਿਆ ਜਾ ਰਿਹਾ ਕਿ ਨਾਲ ਦੀ ਪੈਸੰਜਰ ਸੀਟ ਤੇ ਜੋ ਵਿਅਕਤੀ ਬੈਠਾ ਸੀ ਉਸਦੇ ਚੂਲੇ ਤੇ ਸੱਟ ਲੱਗੀ ਹੈ, ਉਸਦੇ ਵੀ ਗੰਭੀਰ ਸੱਟ ਵੱਜਦੀ ਹੈ। ਪਰ ਹਾਲਾਤ ਕੀ ਤੋਂ ਕੀ ਬਣ ਜਾਂਦੇ ਨੇ, ਇਹ ਦੇਖ ਕੇ ਮਨ ਦੇ ਅੰਦਰ ਇੱਕ ਦਹਿਲ ਬਣਦਾ ਕਿ ਆਪਣੇ ਕਿਸੇ ਪਰਿਵਾਰਕ ਜੀਅ ਨੂੰ ਲਿਵਾਸਾ ਹਸਪੀਟਲ ਵਿਖੇ ਰੋਟੀ ਫੜਾ ਕੇ ਵਾਪਸ ਆ ਰਹੇ ਸਨ ਤਾਂ ਗੱਡੀ ਦਾ ਟਾਇਰ ਫਟ ਜਾਂਦਾ ਹੈ, ਗੱਡੀ ਅਨਬੈਲੈਂਸ ਹੁੰਦੀ ਹੈ ਔਰ ਰੁੱਖ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਇਹ ਭਿਆਨਕ ਦਰਦਨਾਕ ਹਾਦਸਾ ਹੋ ਜਾਂਦਾ ਹੈ। ਔਰ ਗੱਡੀ ਤੁਸੀਂ ਫਰੰਟ ਤੋਂ ਦੇਖ ਸਕਦੇ ਹੋ ਕਿ ਕਿੰਨੀ ਨੁਕਸਾਨੀ ਜਾਂਦੀ ਹੈ ਔਰ ਡਰਾਈਵਿੰਗ ਸੀਟ ਤੇ ਬੈਠਾ ਜਿਹੜਾ ਵਿਅਕਤੀ ਹੈ, ਜੋ ਅਨਫੋਰਚੂਨੇਟਲੀ ਹੁਣ ਇਸ ਜਹਾਨ ਤੇ ਨਹੀਂ ਰਿਹਾ, ਉਸਦੇ ਕਾਫੀ ਗੰਭੀਰ ਸੱਟ ਲੱਗਦੀ ਔਰ ਔਨ the spot ਮੌਕੇ ਤੇ ਹੀ ਉਸਦੀ ਮੌਤ ਹੋ ਜਾਂਦੀ ਹੈ। ਸਾਥੀ ਦੇ ਚੂਲੇ ਤੇ ਸੱਟ ਲੱਗਦੀ ਹੈ। ਤਾਂ ਆ ਗੱਡੀ ਦੀਆਂ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ, ਸ਼ੀਸ਼ਾ ਬ੍ਰੇਕ ਹੋ ਜਾਂਦਾ ਹੈ, ਬੁਨਟ ਤੁਸੀਂ ਦੇਖੋ ਕਿਵੇਂ ਇੰਜਣ, ਜਦਕਿ ਟੋਇਟਾ ਦੀ ਗੱਡੀ ਬਹੁਤ ਹਾਰਡ ਹੁੰਦੀ ਹੈ, ਸਟਰੋਂਗ ਗੱਡੀ ਹੁੰਦੀ ਹੈ।
ਇੰਨੀ ਜਲਦੀ ਇਹਨਾਂ ਗੱਡੀਆਂ ਦਾ ਮਰੂੰਡਾ ਨਹੀਂ ਬਣਦਾ, ਪਰ ਫਿਰ ਵੀ ਇਹ ਹਾਲਾਤ ਜਿਹੜੇ ਨੇ ਇਹ ਬਹੁਤ ਗੰਭੀਰ ਨੇ, ਬਹੁਤ ਸਖਤ ਨੇ ਔਰ ਜਿਸ ਦੇ ਨਾਲ ਬੀਤੀ ਹੋਵੇਗੀ ਉਸਨੇ ਕਿੰਨੀ ਪੇਨ ਸਹੀ ਹੈ ਤਾਂ ਉਹੀ ਜਾਣਦਾ। ਪਰ ਹੁਣ ਪਰਿਵਾਰ ਜੋ ਜਿਸ ਲੜਕੇ ਦੀ ਮੌਤ ਹੋ ਗਈ ਉਸ ਦੀ ਭੂਆ ਵਿਰਲਾਪ ਕਰ ਰਹੀ ਸੀ ਮੌਕੇ ਤੇ। ਤਾਂ ਬਹੁਤ ਹੀ ਦਰਦਨਾਕ ਤਸਵੀਰਾਂ, ਬਹੁਤ ਹੀ ਭਾਵੁਕ ਕਰਨ ਵਾਲੀਆਂ ਤਸਵੀਰਾਂ। ਤਾਂ ਇਹੋ ਜਿਹਾ ਹਾਦਸਾ ਰੱਬ ਕਿਸੇ ਦੁਸ਼ਮਣ ਨਾਲ ਵੀ ਨਾ ਕਰੇ, ਇਹੀ ਮਨ ਚੋਂ ਆਵਾਜ਼ ਉੱਠਦੀ ਹੈ। ਤਾਂ ਗੱਡੀ ਜੋ ਦੱਸਿਆ ਜਾ ਰਿਹਾ ਕਿ ਨਵਾਂਸ਼ਹਿਰ ਵਾਲੀ ਸਾਈਡ ਤੋਂ ਆ ਰਹੀ ਸੀ, ਟਾਇਰ ਫਟਦਾ, ਉਸ ਤੋਂ ਬਾਅਦ ਗੱਡੀ ਟਕਰਾ ਜਾਂਦੀ। ਹੁਣ ਇੱਕ ਵਾਰੀ ਜਿਹੜੇ ਮੌਕੇ ਤੇ ਮੌਜੂਦ ਵਿਅਕਤੀ ਉਹਨਾਂ ਨਾਲ ਗੱਲਬਾਤ।
ਸੁਖਦੇਵ ਰਾਜ ਜੀ।
ਤੇ ਕਿਹੜਾ ਪਿੰਡ?
ਗੋਰਖਪੁਰ ਜੀ।
ਅੱਛਾ, ਕੀ ਇਹ ਹਾਦਸਾ ਕਿਵੇਂ ਵਾਪਰਿਆ ਜੀ?
ਇਹ ਹਾਦਸਾ ਜੀ ਉੱਥੇ ਦਿਹਾੜੀ ਦੇ ਲੱਗੇ ਹੋ ਸੀਗੇ ਭਾਜੀ, ਵੀ ਸਾਨੂੰ ਖੜਕਾ ਸੁਣਿਆ ਤੇ ਅਸੀਂ ਆਏ ਤੇ ਮਤਲਬ ਫਿਰ ਮੈਂ ਸੱਬਲਾਂ ਲੈ ਕੇ ਆਇਆ ਵੀ ਤਾਕੀ ਪੱਟ ਕੇ ਕੱਢੀਏ ਬੰਦਿਆਂ ਨੂੰ।
ਹੂੰ ਹੂੰ
ਤੇ ਫਿਰ ਮੈਂ ਭਾਜੀ ਉਹਨੂੰ ਕਹਿੰਦੇ ਤਾਕੀ ਸਾਡੇ ਕੋਲ ਪੱਟ ਨਹੀਂ ਹੋਈ, ਬੰਦੇ ਬਹੁਤ ਲੱਗੇ ਹੋਏ ਸੀਗੇ, ਇਹ ਸਾਡੇ ਤੋਂ ਪਹਿਲਾਂ ਆ ਗਏ ਸੀਗੇ।
ਹੂੰ
ਫਿਰ ਮੁੰਡਾ ਪਹਿਲੇ ਇੱਕ ਨੂੰ ਤਾਂ ਭੇਜ ਦਿੱਤਾ ਪਹਿਲੋਂ, ਜਿਹੜਾ ਜਿਹਦੀ ਲੱਤ ਟੁੱਟੀ ਆ ਜਾਂ ਹਾਂ ਜਿਹੜਾ ਪਰਲੇ ਉਹ
ਹੂੰ ਜਿਹੜਾ ਪਰਲੇ ਪਾਸੇ ਬੈਠਾ ਸੀ, ਜਿਹੜਾ ਡਰਾਈਵਿੰਗ ਸੀਟ ਸੀ ਉਹ ਵਿੱਚ ਫਸ ਗਿਆ ਸੀ।
ਬਾਅਦ ਵਿੱਚ ਫਸਿਆ ਸੀਗਾ, ਉਹ ਬਾਅਦ 'ਚ ਫਿਰ ਅਸੀਂ ਚੱਲ ਗਏ ਭਾਜੀ, ਉਹ ਬਾਅਦ 'ਚ ਬੰਦੇ ਆਏ ਤੇ ਉਹਨਾਂ ਨੇ ਕੱਢਿਆ।
ਅੱਛਾ, ਨਹੀਂ ਫਿਰ ਉਹ ਜਦੋਂ ਤੁਸੀਂ ਸੱਬਲ ਪਾ ਕੇ ਤਾਕੀ ਖੋਲ੍ਹਣ ਦੀ ਕੋਸ਼ਿਸ਼ ਕਰਦੇ ਸੀ ਉਦੋਂ ਸਾਹ ਲੈਂਦਾ ਸੀ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਉਹ ਨਾਲੇ ਡੱਡ ਹੋ ਗਿਆ ਨਾਲੇ ਬਸ ਉਹਦਾ ਤਾਂ ਹੈ।
ਅੱਛਾ, ਡੈੱਡ ਹੋ ਚੁੱਕਾ, ਮੌਕੇ ਤੇ ਡੈੱਡ ਹੋ ਗਿਆ।
ਹਾਂ, ਮੈਂ ਬਾਂਹ ਦੇਖਿਆ ਫੜ ਫੜ ਕੇ ਠੰਡਾ ਹੋ ਗਿਆ ਸੀ ਉਹ।
ਅੱਛਾ, ਮਤਲਬ 1-2 ਮਿੰਟ 'ਚ ਹੀ ਪ੍ਰਾਣ ਚਲੇ ਗਏ।
ਹਾਂ, ਮੈਂ ਮਤਲਬ ਬਸ ਨਾਲੇ ਲੱਗਦਾ ਕੰਮ ਹੋ ਗਿਆ ਉਹਦਾ। ਹਾਂ ਬਸ ਉਹ ਇੱਥੇ ਲੰਬਾ ਪਾਇਆ ਸੀ ਮੇਰੇ ਆਂਦੇ ਨੂੰ, ਮੈਂ ਚੱਕ ਕੇ ਉਹ ਇੱਕ ਭਰਾ ਸੀਗਾ ਗੱਡੀ ਵਾਲਾ, ਉਹ ਕਹਿੰਦਾ ਐਂਬੂਲੈਂਸ ਨੂੰ ਛੱਡ ਦਿਓ ਯਾਰ, ਗੱਡੀ 'ਚ ਪਾ, ਮੈਂ ਇਹਨੂੰ ਲੈ ਕੇ ਜਾਂਦਾ।
ਤੇ ਜਿਹੜਾ ਨਾਲ ਦੀ ਸੀਟ ਤੇ ਬੈਠਾ ਉਹ ਤੜਪਦਾ, ਇਹਨੂੰ ਤੇ ਉਹਦੀ ਤਾਂ ਜਾਨ ਬਚਾਈ।
ਹਾਂ, ਇਹਦੀ ਕਹਿੰਦੇ ਜਾਨ ਬਚਾਈ, ਇਹ ਗੱਲ ਹੋਈ ਆ।
ਕਿੰਨੀ ਕੁ ਉਮਰ ਸੀ ਦੋਨਾਂ ਦੀ?
ਇਹ 24-25 ਸਾਲ ਦੇ ਲੱਗ ਸਕੇ
ਕੁਛ
ਨਹੀਂ ਨਹੀਂ ਨਹੀਂ, 17 18 ਕੁ ਸਾਲ ਬਾਅਦ ਉਹਦੀ ਮੁੰਡੇ ਦੀ ਆ
ਬਾਬਾ।
ਜਿਹੜਾ ਗੱਡੀ ਚਲਾਉਂਦਾ ਸੀ?
ਜਿਹੜੇ ਚਲਾਉਂਦਾ ਸੀਗਾ,
ਹਾਂ,
ਓਏ ਹੋਏ ਹੋਏ ਹੋਏ।
ਤੇ ਜਿਹੜਾ ਦੂਜਾ ਨਾਲ ਬੈਠਾ ਸੀ ਉਹ ਵਰਕਰ ਸੀ, ਉਹਨਾਂ ਨਾਲ ਕੰਮ ਕਰਦਾ, ਮੱਝਾਂ ਮੁੱਝਾਂ ਰੱਖੀਆਂ ਸੀਗੀਆਂ ਉਹਨਾਂ ਨੇ।
ਅੱਛਾ, ਗੱਡੀ ਚਲਾਉਂਦਾ ਸੀ 17-18 ਸਾਲ।
ਹੈਗੇ ਦੋਨੇ ਮੁੰਡੇ ਮੁੰਡੇ ਸੀ।
ਦੋਏ ਮੁੰਡੇ ਮੁੰਡੇ ਸੀ।
ਅੱਛਾ, ਮੁੰਡੇ ਖੁੰਡੇ ਸੀ, ਨੌਜਵਾਨ ਸੀਗੇ।
ਹਾਂਜੀ ਹਾਂ, ਹਾਂ ਨੌਜਵਾਨ।
ਅੱਛਾ, ਤੇ ਇਹ ਲਿਵਾਸਾ ਹਸਪੀਟਲ ਕਹਿੰਦੇ ਰੋਟੀ ਰੋਟੀ ਦੇ ਕੇ ਆਏ ਕਿਸੇ ਨੂੰ,
ਹਾਂਜੀ ਹਾਂਜੀ, ਰੋਟੀ ਦੇ ਕੇ ਆਣੇ, ਉਹ ਫਾਦਰ ਸਾਹਿਬ ਐਡਮਿਟ ਸੀਗੇ।
ਜਿਹੜਾ ਗੱਡੀ ਚਲਾਉਂਦਾ ਸੀ?
ਹਾਂਜੀ
ਹਾਂਜੀ ਹਾਂਜੀ।
ਓਏ ਹੋਏ ਹੋਏ।
ਹਾਂਜੀ, ਉਹਦੇ ਫਾਦਰ ਸਾਹਿਬ ਐਡਮਿਟ ਸੀਗੇ, ਉਹਨਾਂ ਨੂੰ ਰੋਟੀ ਦੇਣ ਗਏ ਸੀਗੇ ਤੇ ਉਹਦੇ ਰੋਟੀ ਦੇਣ ਦੇ ਗੱਡੀ ਸੀਗੀ ਤੇਜ਼ ਥੋੜ੍ਹੀ ਜਿਹੀ, ਬਸ ਗੱਡੀ ਲੱਗ ਕੇ ਘੁੰਮ ਗਈ।
ਇਹ ਟੈਰੇ ਫਟਿਆ, ਟੈਰੇ ਫਟਿਆ, ਉਹ ਤਾਂ ਖੜਕਾ ਹੋਇਆ ਨਾ, ਮੈਂ ਤੁਹਾਨੂੰ ਦੱਸਿਆ।
ਟਾਇਰ ਹੀ ਫਟਿਆ, ਟਾਇਰ ਫਟ ਗਿਆ।
ਅੱਛਾ, ਆਪਣੇ ਪਿਤਾ ਨੂੰ ਲਿਵਾਸਾ ਹਸਪੀਟਲ ਰੋਟੀ ਦੇ ਕੇ ਆਇਆ ਤੇ ਆਹ ਪਿੱਛੋਂ ਆਹ ਭਾਣਾ ਵਾਪਰ ਗਿਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਪਿੱਛੋਂ ਇਹ ਬਸ।
ਤੇ ਪਿੰਡ ਕਿਹੜਾ ਨੌਜਵਾਨ ਦਾ? ਚੜ੍ਹ ਮੇਰਾ।
ਨਹੀਂ, ਹਾਂਜੀ, ਚੜ੍ਹ ਮਜਾਰੇ ਦੇ ਹੈ ਜੀ।
ਤੇ ਨਾਮ ਕੀ ਸੀ?
ਨਾਮ ਦਾ ਇਹਦੇ ਫਾਦਰ ਸਾਹਿਬ ਦਾ ਤਾਂ ਮੈਨੂੰ ਨਾਮ ਪਤਾ ਹੈ ਜੀ, ਇਹਦਾ
ਨਾਂ ਦਾ ਨਹੀਂ,
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਸ਼ੀਲਾ ਸੀ।
ਸ਼ੀਲਾ।
ਸ਼ੀਲੇ ਦਾ ਮੁੰਡਾ ਕਹਿੰਦੇ ਸੀ।
ਹਾਂਜੀ, ਸ਼ੀਲਾ, ਸ਼ੀਲੇ ਦਾ ਮੁੰਡਾ।
ਤੇ CH01AM 7577 ਗੱਡੀ ਜਿਹੜੀ, ਤਾਂ ਨੌਜਵਾਨ ਦੀ 17-18 ਸਾਲ ਉਮਰ ਦੱਸੀ ਜਾਂਦੀ ਹੈ। ਗੱਡੀ ਘੁੰਮ ਜਾਂਦੀ ਹੈ ਔਰ ਇਹ ਦਰਦਨਾਕ ਹਾਦਸਾ ਹੁੰਦਾ। ਹਲੇ ਨਾਮ ਨਹੀਂ ਤੁਹਾਨੂੰ ਪਤਾ ਲੱਗਣਾ।
ਨਹੀਂ, ਨਾਂ ਦਾ ਨਹੀਂ ਜੀ ਪਤਾ।
ਮੁੰਡੇ ਦਾ ਨਾਂ ਕੀ ਸੀ?
ਰਮਿਤ ਨਾਂ ਜੀ ਕਹਿੰਦੇ।
ਅੱਛਾ, ਰਮਿਤ,
ਹਾਂ, ਜਿਹੜਾ ਮੁੰਡਾ ਪੂਰਾ ਹੋਇਆ ਮੇਰਾ।
18 ਕੁ ਸਾਲ ਉਮਰ।
ਹਾਂ, 18, ਮੈਂ ਤਾਂ 20-22 ਸਾਲ ਲੱਗੀ ਮੈਂ ਤਾਂ ਇਹਨੇ ਜਿਹੜੇ ਕੰਮ ਕਰ।
ਤੇ ਫਿਰ ਇੱਥੋਂ ਫਿਰ ਚੜ੍ਹ ਮਜਾਰੇ ਵਾਪਸ ਹੀ ਜਾ ਰਿਹਾ ਸੀ?
ਹਾਂਜੀ ਹਾਂਜੀ, ਨਵੇਂ ਸ਼ਹਿਰੋਂ ਆਏ ਆ।
ਨਵੇਂ ਸ਼ਹਿਰੋਂ ਚੜ੍ਹ ਮਜਾਰੇ ਨੂੰ ਜਾਂਦਾ ਸੀ,
ਹਾਂ ਹਾਂ, ਜਾਂਦਾ ਸੀ ਤੇ ਉਹ ਟਾਇਰ ਫਟਕਣਾ ਕਰਕੇ ਉਹ ਗੱਡੀ ਵਿੱਚ ਜਾ।
ਮੌਕੇ ਤੇ ਹੀ ਡੈਥ ਹੋ ਗਈ।
ਹਾਂ, ਮੌਕੇ 'ਤੇ ਬਸ।
ਉਹਦੀ ਭੂਆ ਦੇਖਿਆ ਕਿੱਦਾਂ ਵਰਲਾਪ ਕਰਦੀ।
ਯਾਰ ਕਿਆ ਕਰੇ ਬੰਦਾ, ਕਿਸੇ ਕਿਸੇ ਦਾ ਵੀ ਸਾਡਾ ਮਨ ਖਰਾਬ ਹੋਇਆ ਸੀ, ਉਹ ਮੁੰਡੇ ਦਾ ਐਨ ਖੂਨ ਨਾਲ ਹੋਇਆ ਪਿਆ ਸੀ ਜਿਹੜਾ ਵਿੱਚ ਫਸਿਆ ਸੀਗਾ।
ਅੱਛਾ,
ਅਸੀਂ ਬਹੁਤ ਜ਼ੋਰ ਲਾਇਆ ਭਾਜੀ, ਥੋੜ੍ਹਾ ਨਹੀਂ ਲਾਇਆ, ਝੋਟੇ ਵਾਂਗਰ ਜ਼ੋਰ ਲਾਇਆ, ਇੱਥੇ ਸਾਡੇ ਤੱਕ ਹੀ ਨਹੀਂ ਖੁੱਲੀ ਉਹ।
ਬਹੁਤ ਜ਼ੋਰ ਲਾਇਆ।
ਮੁੰਡੇ ਨੇ?
ਹਾਂ, ਤਾਕੀ ਖੁੱਲਦੀ ਆ, ਸੱਬਲਾਂ ਨਾਲ ਪੜਦੇ ਸੀ ਅਸੀਂ। ਮੈਂ ਹੀ ਸੱਬਲ ਲੈ ਕੇ ਆਇਆ, ਇੱਕ ਦਿਹਾੜੀਦਾਰ ਹੋਰ ਆ ਗਿਆ, ਉਹਦੀ ਸੱਬਲ ਲਈ ਭਰਾਵਾ, ਇੱਥੇ ਤਾਂ ਚੰਗਾ ਚ ਲੱਗੇ ਰਹੇ ਆ ਉਸ ਵੇਲੇ। ਹਾਂ।
ਚਲੋ, ਬਹੁਤ ਸ਼ੁਕਰੀਆ ਜੀ, ਇਹਨਾਂ ਨੇ ਆਪਣੇ ਵੱਲੋਂ ਇਨਸਾਨੀਅਤ ਨਿਭਾਉਣ ਦੀ ਕੋਸ਼ਿਸ਼ ਕੀਤੀ। ਤਾਂ ਰਮਿਤ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ ਜਿਸ ਦੀ ਡੈਥ ਹੋ ਜਾਂਦੀ ਹੈ। ਬਹੁਤ ਹੀ ਮੰਦਭਾਗੀ ਖਬਰ ਹੈ। ਤਾਂ ਬੇਨਤੀ ਸਾਰਿਆਂ ਨੂੰ ਇੰਨੀ ਹੈ ਕਿ ਗੱਡੀ ਉਨੀ ਕੁ ਸਪੀਡ 'ਚ ਰੱਖੋ ਜਿੰਨੀ ਕੁ ਸਾਂਭ ਹੋ ਜਾਵੇ। ਪਰ ਆਹ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ, ਇਸ ਨੇ ਸੱਚੀ ਹਿਰਦੇ ਨੂੰ ਵਲੂੰਧਰ ਕੇ ਰੱਖ ਦਿੱਤਾ ਕਿ ਇੱਕ ਨੌਜਵਾਨ ਜੋ ਆਪਣੇ ਪਿਤਾ ਨੂੰ ਜੋ ਹਸਪੀਟਲ ਐਡਮਿਟ ਸੀ, ਰੋਟੀ ਦੇ ਕੇ ਵਾਪਸ ਆ ਰਿਹਾ ਸੀ, ਤਾਂ ਰਸਤੇ ਵਿੱਚ ਇਹ ਭਾਣਾ ਵਾਪਰ ਜਾਂਦਾ। ਬਹੁਤ ਹੀ ਮੰਦਭਾਗੀ ਗੱਲ ਹੈ। ਜਦੋਂ ਅਸੀਂ ਪਹੁੰਚਦੇ ਹਾਂ ਮੌਕੇ ਤੇ ਤਾਂ ਜ਼ਰੂਰ ਮਨ ਜਿਹੜਾ ਹੈ ਅਫਸੋਸ ਨਾਲ ਭਰ ਜਾਂਦਾ ਹੈ। ਸਾਰੇ ਜਿਹੜੇ ਵੀਰ ਹੈ ਵੀ ਅਫਸੋਸ ਜ਼ਾਹਰ ਕਰ ਰਹੇ ਨੇ। ਬਹੁਤ ਬਹੁਤ ਸ਼ੁਕਰੀਆ।